ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡਾ ਤੁਹਾਡੇ ਆਪਣੇ ਚੈਨਲ Sewak Kaler farm ਦੇ ਵਿੱਚ। ਜਿਹੜੇ ਵੀ ਨਵੇਂ ਜੁੜੇ ਹੋ ਚੈਨਲ ਦੇ ਨਾਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਸਭ ਤੋਂ ਪਹਿਲਾਂ ਵੇਖ ਸਕੋ। ਬਾਈ ਤੁਹਾਨੂੰ ਇੱਕ ਅੱਜ ਦੂਜੇ ਸੂਏ ਸੂਣ ਵਾਲੀ ਵੱਛੀ, ਜੋ ਕਿ ਪਹਿਲਾਂ ਇੱਕ ਵਾਰੀ ਇਹ ਬੱਚੇ ਨੂੰ ਜਨਮ ਜਨਮ ਦੇ ਚੁੱਕੀ ਹੈ, ਵਿਖਾਵਾਂਗੇ। ਇਹ ਆਪਣੇ ਫਾਰਮ ਦੀ ਵੱਛੀ ਹੈ ਜੋ ਕਿ ਆਪਾਂ ਨੇ ਸੇਲ ਕਰਨੀ ਹੈ। ਪਹਿਲਾਂ ਚੰਗੀ ਤਰ੍ਹਾਂ ਤੁਹਾਨੂੰ ਵੱਛੀ ਦਾ ਸਟਰਕਚਰ, ਥਣ ਹਵਾਨਾ ਵੇਖ ਸਕਦੇ ਹੋ ਵੀਰੇ, ਬਹੁਤ ਸੋਹਣੇ ਥਣ ਦੀ ਹੈ, ਕੱਲਾ ਕੱਲਾ ਥਣ ਹੈ। ਮਿਲਕ ਵੇਨ ਦੇਖ ਸਕਦੇ ਹੋ, ਪੂਰੀ ਉੱਭਰਵੀਂ ਮਿਲਕ ਵੇਨ ਹੈ, ਜੋ ਕਿ ਚੰਗੇ ਦੁੱਧ ਦੀ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ। ਤੇ ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾਉਣ ਲੱਗੇ ਹਾਂ। ਬਾਕੀ ਸਟਰਕਚਰ ਦੇਖ ਸਕਦੇ ਹੋ ਜੀ, ਸੋਹਣੇ ਢਾਂਚੇ ਦੀ ਹੈ। ਦੂਜੇ ਸੂਏ ਸਿਰਫ ਇਸ ਨੇ ਸੂਣਾ ਹੈ। ਪਹਿਲਾਂ ਇੱਕ ਵਾਰੀ ਬੱਚੇ ਨੂੰ ਜਨਮ ਦਿੱਤਾ ਪਿਛਲੇ ਸੂਏ। ਪਿਛਲੇ ਸੂਏ ਦਾ ਰਿਕਾਰਡ ਇਸ ਦਾ ਚੌਵੀ ਪੱਚੀ ਲੀਟਰ ਰਿਹਾ। ਇਸ ਵਾਰ ਭਰਾਵੋ ਥੋੜ੍ਹੀ ਜਿਹੀ ਗਰਮੀ ਹੈ, ਗਰਮੀ ਕਰਕੇ ਘੱਟ ਵੱਧ ਹੋ ਸਕਦਾ, ਨਹੀਂ ਤਾਂ ਆਪਾਂ ਨੂੰ ਅਠਾਈ ਤੀਹ ਦੀ ਉਮੀਦ ਹੈਗੀ ਹੈ ਕਿ ਇਹ ਤੀਹ ਕੁ ਲੀਟਰ ਦੁੱਧ ਪਾ ਦੇਗੀ। ਹਵਾਨੇ ਦੀ ਸ਼ੇਪ ਦੇਖ ਸਕਦੇ ਹੋ। ਹਲੇ ਇਸ ਵੱਛੀ ਦੇ ਸੂਣ ਦੇ ਦਸ ਦਿਨ ਬਾਕੀ ਨੇ। ਬਹੁਤ ਸੋਹਣਾ ਥਣ ਲੱਗਿਆ, ਇਕੱਲਾ ਇਕੱਲਾ ਥਣ ਹੈ ਬਿਲਕੁਲ। ਤੇ ਹੱਥੀਂ ਚਵਾਈ ਵੀ ਹੋ ਸਕਦੀ ਹੈ ਤੇ ਮਸ਼ੀਨੀ ਚਵਾਈ ਵੀ, ਤੇ ਆਪਾਂ ਤਾਂ ਇਸ ਨੂੰ ਮਸ਼ੀਨ ਨਾਲ ਹੀ ਚੋਇਆ ਕਰਦੇ। ਸਾਊ ਸੀਲ ਸ਼ਾਂਤ, ਬਹੁਤ ਹੀ ਠੰਡੀ ਵੱਛੀ ਹੈ। ਆ ਚਿਹਰੇ ਮੂਹਰੇ ਤੋਂ ਵੇਖ ਸਕਦੇ ਹੋ ਵੀਰੇ, ਇਸ ਸਾਈਡ ਤੋਂ ਦੇਖ ਸਕਦੇ ਹੋ ਥਣਾਂ ਦੀ ਬਣਾਵਟ, ਹਵਾਨੇ ਦੀ ਬਣਤਰ, ਪੂਰੀ ਹੈਵੀ ਵੱਛੀ ਹੈ, ਸੋਹਣਾ ਢਾਂਚਾ ਹੈ, ਕੱਲਾ ਕੱਲਾ ਥਣ ਹੈ। ਤੇ ਹਲੇ ਹਵਾਨੇ ਦੀ ਸ਼ੇਪ ਵੀਰੇ ਹੋਰ ਇਸ ਦੀ ਬਣਨੀ ਹੈ। ਬਹੁਤ ਹੀ ਸੋਹਣਾ ਹਵਾਨਾ ਬਣਾਏਗੀ। ਫਿਕਸ ਅੱਡਰ ਦੀ ਹੈ, ਬਿਲਕੁਲ ਫਿਕਸ ਅੱਡਰ ਰੱਖਦੀ ਹੈ, ਕੋਈ ਲੱਟ ਲੁੱਟਮਾ ਨਹੀਂ ਹੈਗਾ ਤੇ ਖੁੱਲ੍ਹੇ ਅੱਡਰ ਦੀ ਹੋਏਗੀ। ਹਾਂ ਦੇਖ ਸਕਦੇ ਹੋ ਹਲੇ ਢਿੱਲ ਬਹੁਤ ਹੈ ਲੇਵੇ ਦੇ ਵਿੱਚ। ਪਿੰਡ ਵੀਰੇ ਆਪਣਾ ਰਿਆਤ ਰਹਿਣਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਮੋਬਾਇਲ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਪੰਜਾਹ ਛੇ ਸੌ ਚੌਂਹਠ। ਜਿਸ ਵੀਰ ਨੇ ਲੈਣੀ ਹੋਈ ਤਾਂ ਆਪਣੇ ਨਾਲ ਪਹਿਲਾਂ ਫੋਨ 'ਤੇ ਕੰਟੈਕਟ ਕਰ ਲਿਓ। ਅਤੇ ਬਾਕੀ ਰੇਟ ਵੀਰੇ ਵੱਛੀ ਦਾ ਇੱਕ ਲੱਖ ਦਸ ਹਜ਼ਾਰ ਰੁਪਇਆ ਰੱਖਿਆ, ਟਾਈਮ 'ਤੇ ਤੁਹਾਡਾ ਮਾਣ ਤਾਣ ਜ਼ਰੂਰ ਕਰਾਂਗੇ।
ਆਪ ਇਹ ਵੱਛੀ ਆਪਾਂ ਨੂੰ ਪਤਾ ਨਹੀਂ ਵੀਰੇ ਕਿਹੜੇ ਸਿਮ ਦੀ ਆ, ਪਰ ਇਸ ਦੇ ਇਸ ਟਾਈਮ ਮੈਜਿਕ ਲੱਗਿਆ ਹੋਇਆ, ਏ ਵੀ ਐਸ ਦਾ ਮੈਜਿਕ ਬੁੱਲ, ਅਤੇ ਉਸਦਾ ਡੇਟ ਤਰੀਕ ਸਭ ਹੈਗੀ ਹੈ। ਤੀਹ ਤੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਨੇ ਅਤੇ ਪੰਜ ਚਾਰ ਦਿਨ ਵੱਛੀ ਉੱਪਰ ਕੱਢੇਗੀ। ਦਸ ਕੁ ਦਿਨ, ਬਾਰਾਂ ਦਿਨ ਮੰਨ ਕੇ ਚੱਲੋ ਕਿ ਇਸਨੇ ਹਲੇ ਸੂਣ 'ਚ ਲੈਣੇ ਨੇ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜੋ ਵੀ ਵੀਡੀਓ ਵੇਖ ਰਹੇ ਨੇ। ਜਿਹੜੇ ਭਰਾਵਾਂ ਨੇ ਲੈਣੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਸ ਵੀਰ ਨੇ ਪਸ਼ੂ ਲੈਣਾ ਹੋਵੇ ਉਸ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ। ਅਤੇ ਇੱਕ ਵੀਡੀਓ ਵੱਛੀ ਦੀ ਤੁਹਾਨੂੰ ਹੋਰ ਵਿਖਾ ਰਹੇ ਹਾਂ। ਇਹ ਪਹਿਲੇ ਸੂਏ ਸੂਏਗੀ ਵੀਰੇ, ਹਲੇ ਇਹ ਦੰਦੋਂ ਸ਼ਾਇਦ ਪਹਿਲਾਂ ਤਾਂ ਦੇਖੀ ਸੀ ਖੀਰੀ ਸੀ, ਹੁਣ ਪਤਾ ਨਹੀਂ ਭਰਾਵੋ ਸ਼ਾਇਦ ਇਹ ਦੰਦ, ਚਲੋ ਵੱਧ ਤੋਂ ਵੱਧ ਇਹ ਦੁੱਗੀ ਵੱਛੀ ਹੈ ਵੀਰੇ, ਪਹਿਲੇ ਸੂਏ ਸੂਣਾ ਹੈ। ਥਣ ਹਵਾਨੇ ਦੀ ਬਹੁਤ ਸੋਹਣੀ ਹੈ, ਕੱਲਾ ਕੱਲਾ ਮੁੱਠੀ ਦਾ ਥਣ ਹੈ ਇਸਦਾ। ਹੱਥੀਂ ਚਵਾਈ ਵਾਲਾ ਵੀਰ ਵੀ ਇਸ ਨੂੰ ਲੈ ਸਕਦਾ ਹੈ ਅਤੇ ਮਸ਼ੀਨੀ ਚਵਾਈ ਵਾਲੇ ਭਰਾ ਵੀ ਇਸ ਨਾਲ ਲੈ ਸਕਦੇ ਨੇ। ਖੁੱਲ੍ਹੇ ਅਡਰ ਦੀ ਹੈ, ਸੋਹਣੇ ਹਵਾਨੇ ਦੀ ਬਣੇਗੀ। ਦਿਨ ਇਸ ਦੇ ਵੀ ਵੀਰੇ ਹਲੇ ਦਸ ਬਾਰਾਂ ਬਾਕੀ ਪਏ ਨੇ ਸੂਣ ਦੇ। ਸੋਹਣੇ ਕੱਦ ਕਾਠੀ ਦੀ ਹੈ। ਅਤੇ ਬਾਕੀ ਆਪਣੇ ਨਾਲ ਮੋਬਾਇਲ 'ਤੇ ਕੰਟੈਕਟ ਕਰ ਲਿਓ, ਮੋਬਾਇਲ ਨੰਬਰ ਆਪਾਂ ਸਕਰੀਨ 'ਤੇ ਵੀ ਲਾਵਾਂਗੇ, ਬਾਕੀ ਤੁਹਾਨੂੰ ਦੱਸ ਵੀ ਦਿੰਦੇ ਹਾਂ ਦੁਬਾਰਾ, ਅਠਾਨਵੇਂ ਸੱਤ ਸੌ ਅਠਾਹਠ ਪੰਜਾਹ ਛੇ ਸੌ ਚੌਂਹਠ। ਧੰਨਵਾਦ ਵੀਰੋ।